ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ ਸੁਰਿੰਦਰ ਸਿੰਘ ਰਾਣਾ। ਅੱਜ ਆਪਾਂ ਖੜੇ ਹਾਂ ਸੰਗਰੂਰ ਸ਼ਹਿਰ ਦੇ ਅੰਬੇਡਕਰ ਨਗਰ ਮਹੱਲੇ ਦੇ ਵਿੱਚ, ਜਿੱਥੇ ਕਿ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਉਣ ਦੇ ਲਈ ਤਿਆਰੀਆਂ ਚੱਲ ਰਹੀਆਂ ਨੇ। ਤੇ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਇਸ ਨਗਰ ਦੇ ਵਿੱਚ ਕੀ ਖਾਸ ਹੈ, ਕੀ ਗੱਲ ਹੈ, ਇਸ ਨਗਰ ਦੇ ਵਿੱਚ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਉਹ ਪਾਵਨ ਸਥਾਨ ਹੈ ਜਿੱਥੇ ਵਾਲਮੀਕੀ ਪ੍ਰਗਟ ਦਿਵਸ ਦੀਆਂ ਤਿਆਰੀਆਂ ਬੜੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਦੇਖੋ, ਲੜੀਆਂ ਦਾ ਪ੍ਰਬੰਧ, ਪੂਰੀ ਦੁਕਾਨਾਂ ਦੇ ਉੱਤੇ ਦੀ ਵੀ ਸਜਾਵਟ ਕੀਤੀ ਗਈ ਹੈ ਔਰ ਇਹ ਭਵਯ ਮੰਦਿਰ ਹੈ ਉਹ ਜਿਹਨੂੰ ਸਜਾਇਆ ਜਾ ਰਿਹਾ ਹੈ। ਤੇ ਇਹ ਦਿਨ ਦਾ ਸਮਾਂ ਹੈ, ਮਗਰ ਜਦੋਂ ਨਾਈਟ ਹੋ ਜਾਊਗੀ, ਜਿਉਂ-ਜਿਉਂ ਇਸ ਮੰਦਿਰ ਦਾ ਦ੍ਰਿਸ਼ ਬੜਾ ਦੇਖਣ ਨੂੰ ਮਿਲੂਗਾ। ਇਹ ਉਹ ਪ੍ਰਾਚੀਨ ਸਥਾਨ ਹੈ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ। ਮੈਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਣਾ ਵੀ ਕਿਵੇਂ ਤਿਆਰੀਆਂ ਚੱਲਦੀਆਂ ਪਈਆਂ ਨੇ, ਕਿਵੇਂ ਸ਼ਰਧਾਲੂਆਂ ਦਾ ਉਰੇ ਤਾਂਤਾ ਲੱਗਦਾ ਹੈ ਤੇ ਕਿਵੇਂ ਸੇਵਕਾਂ ਨੇ ਇਸ ਮੰਦਿਰ ਦੀ ਬੜੀ ਰੂਪਰੇਖਾ ਤਿਆਰ ਕੀਤੀ ਹੋਈ ਹੈ ਤੇ ਪੂਰੇ ਪ੍ਰਬੰਧ, ਪੁਖਤਾ ਪ੍ਰਬੰਧ ਸ਼ਰਧਾਲੂਆਂ ਦੇ ਲਈ ਉਰੇ ਕੀਤੇ ਜਾ ਰਹੇ ਨੇ ਉਸ ਦਿਨ ਨੂੰ ਲੈ ਕੇ। ਤੇ ਅੰਦਰ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਦਿਖਾਣਾ ਇਸ ਮੰਦਿਰ ਦੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਦੇਖੋ, ਐਂਟਰੀ ਦਰਵਾਜ਼ੇ ਦੇ ਉੱਤੇ ਹੀ ਤੁਸੀਂ ਇਹ ਦੇਖ ਵੀ ਇਹ ਜੋ ਪਾਵਨ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਸ਼ਰਧਾਲੂਆਂ ਦੇ ਬੜਾ ਗੁਣਗਾਨ ਕਰਨ ਦੇ ਲਈ ਭਗਵਾਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਉਤਸਵ ਮਨਾਉਣ ਦੇ ਲਈ ਸਾਊਂਡ ਦਾ ਵੀ ਬੜਾ ਪੁਖਤਾ ਪ੍ਰਬੰਧ ਕੀਤਾ ਗਿਆ ਹੈ ਤੇ ਮੰਦਿਰ ਨੂੰ ਪੂਰਾ ਲੜੀਆਂ ਦੇ ਨਾਲ ਜਗਮਗਾ ਦੇ ਲਈ ਪੂਰਾ ਪ੍ਰਬੰਧ, ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸ੍ਰਿਸ਼ਟੀਕਰਤਾ ਵਾਲਮੀਕੀ ਅਨੰਤ, ਅਨੰਤ ਮੀਨਸ ਮੰਦਿਰ, ਤਾਂ ਮੰਦਿਰ ਨੂੰ ਬੜੇ ਭਵਯ ਤਰੀਕੇ ਦੇ ਨਾਲ ਸਜਾਇਆ ਗਿਆ। ਅੰਦਰ ਦਾ ਦਰਬਾਰ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਇਸ ਮੰਦਿਰ ਦੀ ਖਾਸ ਗੱਲ ਕੀ ਹੈ ਤੇ ਇਹ ਆਪਾਂ ਸ਼ਰਧਾਲੂਆਂ ਦੇ ਨਾਲ ਵੀ ਗੱਲ ਕਰਾਂਗੇ, ਜੋ ਉਰੇ ਦੇ ਧਰਮ ਪ੍ਰਚਾਰਕ ਕਮੇਟੀ ਹੈ, ਜੋ ਇੱਥੇ ਦੇ ਪ੍ਰਬੰਧਕ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਦੇਖੋ ਇਸ ਮੰਦਿਰ ਦਾ ਅੰਦਰ ਦਾ ਪੂਰਾ ਦ੍ਰਿਸ਼ ਹੈ, ਕਿਵੇਂ ਅਖੰਡ ਜੋਤ ਭਗਵਾਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜੋਤ ਪ੍ਰਚੰਡ ਕੀਤੀ ਹੋਈ ਹੈ, ਜਿਸ ਦਾ ਪੂਰਾ ਦੇਖੋ ਭਵਯ ਸਰੂਪ ਦਾ ਆਨੰਦ ਪੂਰਾ ਮਨਾਇਆ ਜਾਂਦਾ ਹੈ। ਤੇ ਹੋਰ ਵੀ ਮੈਂ ਤੁਹਾਨੂੰ ਇਸ ਮੰਦਿਰ ਦੀ ਖਾਸ ਇੱਕ ਗੱਲਾਂ ਦੱਸਦਾ ਕਿ ਇਸ ਦਿਨ ਜੋ ਪਾਵਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਆਂਦਾ ਹੈ, ਉਸ ਦਿਨ ਤੋਂ ਕੁਝ ਦਿਨ ਪਹਿਲਾਂ ਹੀ ਸ਼ੋਭਾ ਯਾਤਰਾ ਵੀ ਕੱਢੀ ਜਾਂਦੀ ਹੈ, ਇੱਕ ਵਿਸ਼ਾਲ ਪ੍ਰਚਾਰ ਯਾਤਰਾ ਵੀ ਕੱਢੀ ਜਾਂਦੀ ਹੈ। ਤੇ ਅੱਜ ਜਦੋਂ ਸੰਗਰੂਰ ਦੀ ਗੱਲ ਕਰਦੇ ਹਾਂ ਤਾਂ ਸੰਗਰੂਰ ਦੇ ਵਿੱਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਚਾਰ ਨੂੰ ਲੈ ਕੇ ਸਵੇਰ ਸਵੇਰ ਪ੍ਰਭਾਤ ਫੇਰੀ ਵੀ ਕੱਢੀ ਜਾਂਦੀ ਹੈ, ਉਹਦੀ ਵੀ ਤੁਹਾਨੂੰ ਅਸੀਂ ਝਲਕ ਦਿਖਾਵਾਂਗੇ। ਦੇਖੋ ਤੁਸੀਂ, ਇਹ ਉਹ ਫੁੱਲ ਮਾਲਾ ਨੇ, ਇਹ ਉਹ ਫੁੱਲ ਨੇ, ਪੁਸ਼ਪ ਨੇ ਜੋ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇ ਚਰਨਾਂ ਨੂੰ ਸਮਰਪਿਤ ਕੀਤੇ ਹੋਏ ਨੇ ਸ਼ਰਧਾਲੂਆਂ ਨੇ, ਕਿਉਂਕਿ ਜੋ ਇਹ ਪਾਲਕੀ ਸਜਾਈ ਜਾਂਦੀ ਹੈ ਸਵੇਰ ਸਵੇਰ ਪੂਰੇ ਨਗਰ ਦੇ ਵਿੱਚ, ਵਾਲਮੀਕੀ ਨਗਰ, ਵਾਲਮੀਕੀ ਬਸਤੀਆਂ ਦੇ ਵਿੱਚ ਦੀ ਹੁੰਦੇ ਹੋਏ ਪ੍ਰਭਾਤ ਫੇਰੀ ਲਗਾਈ ਜਾਂਦੀ ਹੈ। ਸਵੇਰ 5 ਵਜੇ ਇਹ ਪ੍ਰਭਾਤ ਫੇਰੀ ਸਟਾਰਟ ਹੁੰਦੀ ਹੈ ਤੇ ਜੋ ਸ਼ਰਧਾਲੂ ਨੇ, ਜੋ ਵਾਲਮੀਕੀ ਸਮਾਜ ਦੇ ਅਦਰ ਹੋਰ ਵੀ ਸਮਾਜ ਦੇ ਜੋ ਵੀ ਜਿਨ੍ਹਾਂ ਦੇ ਅੰਦਰ ਵੀ ਸ਼ਰਧਾ ਹੁੰਦੀ ਹੈ, ਉਹ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਨੂੰ ਪੁਸ਼ਪ ਅਰਪਿਤ ਕਰਦੇ ਨੇ। ਤੇ ਆਪਾਂ ਮੰਦਿਰ ਦੇ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸਰ, ਜੋ ਇਸ ਮੰਦਿਰ ਦੇ ਪ੍ਰਚਾਰਕ ਨੇ, ਕਾਫੀ ਲੰਮੇ ਸਮੇਂ ਤੋਂ ਵਾਲਮੀਕੀ ਸਮਾਜ ਦੇ ਲਈ ਪ੍ਰਚਾਰ ਪ੍ਰਸਾਰ ਕਰਦੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ LokBani ਆਪਕੀ ਆਵਾਜ਼ ਚੈਨਲ ਦੇ ਵਿੱਚ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਸਰ, ਜੋ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ ਜੋ ਉਹ ਪ੍ਰਗਟ ਦਿਵਸ ਆ ਰਿਹਾ ਹੈ, ਇਸ ਨੂੰ ਲੈ ਕੇ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ ਨੇ ਤੁਹਾਡੇ ਵੱਲੋਂ?
ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਉਣ ਵਾਲੀ 7 ਤਾਰੀਖ 7 ਆਸਥਾ ਨੂੰ ਪਰਮਾਤਮਾ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਹੈ, ਉਹ ਆ ਰਿਹਾ ਹੈ। ਉਸ ਦੇ ਸੰਬੰਧ ਵਿੱਚ ਬੜੀ ਜੋਰਾਂ ਸ਼ੋਰਾਂ ਨਾਲ ਜਿਹੜੀ ਤਿਆਰੀਆਂ ਚੱਲ ਰਹੀਆਂ ਨੇਗੀਆਂ। ਇਸ ਤੋਂ ਪਹਿਲਾਂ ਅਸੀਂ ਪ੍ਰਭਾਤ ਫੇਰੀਆਂ ਲਾਈਆਂ ਨੇਗੀਆਂ ਸਾਰੇ ਹੀ ਵਾਲਮੀਕੀ ਮਹੱਲਿਆਂ ਦੇ ਵਿੱਚ, ਤੇ ਇਸ ਦੇ ਨਾਲ ਨਾਲ ਅਸੀਂ ਪਾਵਨ ਅਖੰਡ ਜੋਤ ਹੈ ਜੋ ਪਾਵਨ ਵਾਲਮੀਕੀ ਤੀਰਥ ਆਪਣਾ ਆਸ਼ਰਮ ਉੱਥੋਂ ਲਿਆ ਕੇ ਦੇਖੋ ਸਥਾਪਿਤ ਕੀਤੀ ਗਈ ਹੈ, ਤੇ ਲੋਕਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ 14 ਦਿਨਾਂ ਦੀ ਜਿਹੜੀ ਅਖੰਡ ਜੋਤ ਸਥਾਪਿਤ ਕਰ ਚੁੱਕੇ ਨੇਗੇ। ਤੇ ਇਸ ਤੋਂ ਬਾਅਦ ਜਿਹੜੇ ਕੁਝ ਘਰ ਰਹਿ ਗਏ, ਉਹ ਆਉਣ ਵਾਲੇ 7 ਦਿਨਾਂ 'ਚ ਤੇ 4 ਦਿਨਾਂ ਦੀ ਅਖੰਡ ਜੋਤ ਆਪਣੇ ਘਰਾਂ ਵਿੱਚ ਸਥਾਪਿਤ ਕਰਨਗੇ। ਤੇ ਇਸ ਤਰ੍ਹਾਂ ਜਿਹੜਾ ਆਪਾਂ ਕਹੀਏ ਵੀ ਬਹੁਤ ਉਤਸ਼ਾਹ ਤੇ ਬੜਾ ਜੋਸ਼ ਲੋਕਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅਖੰਡ ਜੋਤ ਦੇ ਨਾਲ ਨਾਲ ਘਰਾਂ ਦੇ ਵਿੱਚ ਆਦਿ ਨਿਤਨੇਮ ਦੇ ਪਾਠ ਸ਼ੁਰੂ ਹੋ ਚੁੱਕੇ ਨੇਗੇ। ਬੱਚਿਆਂ ਨੇ ਵਰਤ ਰੱਖੇ ਹੋਏ ਨੇਗੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਪਾਵਨ ਪ੍ਰਗਟ ਦਿਵਸ ਨੂੰ ਲੈ ਕੇ ਵੀ ਜਿੰਨਾ ਕਹਿ ਦੋ ਓਨਾ ਉਤਸ਼ਾਹ ਜਾਂ ਬਹੁਤ ਜ਼ਿਆਦਾ ਉਤਸ਼ਾਹ ਸਾਰੇ ਨਗਰ ਦੇ ਵਿੱਚ ਦੇਖਣ ਨੂੰ ਮਿਲੇਗਾ ਤੁਹਾਨੂੰ।
ਤੇ ਇਹ ਸਾਡੇ ਵੀਰ ਨੇ, ਸਾਡੇ ਭਰਾ ਨੇ, ਵੱਡੇ ਵੀਰ ਨੇ, ਵਿਜੇ ਲੰਕੇਸ਼ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤੇ ਕਾਫੀ ਲੰਮੇ ਸਮੇਂ ਤੋਂ, ਮੈਂ ਤਾਂ ਇਹਨਾਂ ਨੂੰ ਬਚਪਨ ਤੋਂ ਹੀ ਦੇਖਦਾ ਆ ਰਿਹਾ, ਜਦੋਂ ਦੀ ਮੈਂਨੇ ਸੁਰਤ ਸੰਭਾਲੀ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਨਹੀਂ, ਸੰਗਰੂਰ ਜ਼ਿਲ੍ਹੇ ਦੇ ਤਕਰੀਬਨ ਇਲਾਕਿਆਂ ਦੇ ਵਿੱਚ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਤੇ ਹੁਣ ਵੀ ਬੜੀ ਜ਼ੋਰ ਸ਼ੋਰ ਦੇ ਨਾਲ ਜਦੋਂ ਅਸੀਂ ਸੰਗਰੂਰ ਆਏ ਤਾਂ ਸਾਡੀ ਟੀਮ ਆਈ ਸੰਗਰੂਰ, ਤਾਂ ਦੇਖਿਆ ਕਿ ਮੰਦਿਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਜਾਉਂਦੇ ਪਏ ਸੀ ਤੇ ਸਾਡੇ ਤੋਂ ਵੀ ਰੁਕਿਆ ਨਹੀਂ ਗਿਆ ਵੀ ਦੇਖਿਆ ਵੀ ਵੀਰ ਜੀ ਬੜੇ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਤੇ ਅਸੀਂ ਕਵਰੇਜ ਕਰਨ ਦੇ ਲਈ ਆਏ। ਤੇ ਹੋਰ ਵੀ ਮੇਰੇ ਅੰਕਲ ਜੀ ਨੇ, ਉਹ ਵੀ ਬਹੁਤ ਕਾਫੀ ਸ਼ਰਧਾ ਰੱਖਦੇ ਨੇ। ਤਿਲਕ ਰਾਜ ਜੀ ਅੰਕਲ ਜੀ ਨੇ, ਉਹ ਵੀ ਕਾਫੀ ਲੰਮੇ ਸਮੇਂ ਤੋਂ ਵਾਲਮੀਕੀ ਸਮਾਜ ਦੇ ਪ੍ਰਚਾਰ ਪ੍ਰਸਾਰ ਦੇ ਲਈ ਕਾਫੀ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਬਹੁਤ ਬਹੁਤ ਮੁਬਾਰਕਾਂ ਆਪ ਜੀ ਨੂੰ ਵਾਲਮੀਕੀ ਪ੍ਰਗਟ ਦਿਵਸ ਦੀਆਂ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਤੇ ਅੰਕਲ ਜੀ, ਜੋ ਇਹ ਤਿਆਰੀਆਂ ਚੱਲਦੀਆਂ ਪਈਆਂ ਨੇ ਤੇ ਕੀ ਸੁਨੇਹਾ ਦਿਓਗੇ ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ, ਇਸ ਮੁਲਕ ਨੂੰ?
ਸਰ, ਜੋ ਅਸੀਂ ਪ੍ਰਭਾਤ ਫੇਰੀ ਲਾ ਰਹੇ ਹਾਂ ਜੀ, ਸਾਡਾ ਇਹੀ ਮਤਲਬ ਹੈ, ਜੋ ਸੰਗਤ ਹੈ ਸਾਡੀ ਨਾ ਸੁੱਤੀ ਪਈ ਹੈ ਜੀ, ਉਹ ਜਾਗਰਤ ਨਹੀਂ ਹੈਗੀ। ਅਸੀਂ ਜੋ ਪ੍ਰਭਾਤ ਫੇਰੀ ਲਾਉਂਦੇ ਹਾਂ, ਅਸੀਂ ਉਹਨਾਂ ਨੂੰ ਜਾਗਰਤ ਕਰਦੇ ਹਾਂ ਜੀ। ਤੇ ਪ੍ਰਗਟ ਜੋ ਦਿਵਸ ਹੈ ਵੀ ਧੂਮ ਧਾਮ ਨਾਲ ਆਪਦੇ ਘਰਾਂ ਦੇ ਵਿੱਚ ਮਨਾਓ, ਆਪਦੇ ਘਰਾਂ ਦੇ ਵਿੱਚ ਅਖੰਡ ਜੋਤ ਲਾਓ, ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਸਿੱਖਿਤ ਕਰੋ। ਇਹੀ ਸਾਡਾ ਉਦੇਸ਼ ਹੈ ਸਾਰਿਆਂ ਦਾ।
ਦੇਖੋ, ਅੰਕਲ ਜੀ ਨੇ ਦੱਸਿਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਸਿੱਖਿਤ ਕਰੋ ਅਤੇ ਵਿਕਸਿਤ ਕਰੋ। ਇਹ ਵਿਕਸਿਤ ਸਮਾਜ ਹੀ ਦੇਸ਼ ਦੀ ਤਰੱਕੀ ਕਰ ਸਕਦਾ ਹੈ। ਜੇ ਆਪਾਂ ਸਿੱਖਿਤ ਹਾਂ ਤਾਂ ਵਿਕਸਿਤ ਵੀ ਹਾਂ। ਤੇ ਸਾਡੇ ਨਾਲ ਹੋਰ ਵੀ ਨੇ ਮੇਰੇ ਵੀਰ ਪ੍ਰਚਾਰਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਚੈਨਲ ਦੇ ਵੱਲੋਂ। ਵਾਲਮੀਕੀ ਪ੍ਰਗਟ ਦਿਵਸ ਦੇ ਮੌਕੇ ਤੇ ਆਪ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਸਾਰੇ ਸੰਸਾਰ ਨੂੰ ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਮੰਨਣਾ ਚਾਹੀਦਾ ਹੈ ਤੇ ਉਹਨਾਂ ਦੀ ਜਿਹੜੀ ਬਾਣੀ ਹੈ, ਜਿਹੜਾ ਉਪਦੇਸ਼ ਹੈ, ਉਸ ਨੂੰ ਸਮਝਣ ਦੀ ਲੋੜ ਹੈ। ਜਦੋਂ ਸ੍ਰਿਸ਼ਟੀ ਦਾ ਪਹਿਲਾ ਸ਼ਲੋਕ ਰਚਿਆ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਨੇ ਇੱਕ ਕਰੋਂਚ ਵੱਧ ਦੇ ਉੱਪਰ, ਪਰਮਾਤਮਾ ਵਾਲਮੀਕੀ ਮਹਾਰਾਜ ਇੱਕ ਕਰੋਂਚ ਦੀ ਪੀੜਾ ਨਹੀਂ ਸਹਿ ਸਕੇ, ਉਹਦੇ ਉੱਪਰ ਰਾਮਾਇਣ ਦੀ ਰਚਨਾ ਕੀਤੀ ਹੈ। ਤਾਂ ਇਸ ਲਈ ਅਸੀਂ ਇਹੀ ਕਹਾਂਗੇ ਕਿ ਬਈ ਸਾਰੀ ਦੁਨੀਆ ਨੇ, ਸਾਰੇ ਸੰਸਾਰ ਨੇ ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਮੰਨਣਾ ਚਾਹੀਦਾ ਹੈ, ਉਹਨਾਂ ਦਾ ਪ੍ਰਗਟ ਦਿਵਸ ਧੂਮਧਾਮ ਨਾਲ ਮਨਾਉਣਾ ਚਾਹੀਦਾ ਹੈ। ਤੇ ਸਾਡਾ ਜਿਹੜਾ ਪ੍ਰਚਾਰ ਪ੍ਰਸਾਰ ਹੈ, ਉਹ ਇਹੀ ਹੈ ਕਿ ਪਰਮਾਤਮਾ ਦੀ ਬਾਣੀ ਨੂੰ ਸਾਰੇ ਸੰਸਾਰ ਜਨ ਜਨ ਤੱਕ ਪਹੁੰਚਾਉਣਾ ਚਾਹੀਦਾ ਹੈ। ਤੇ ਪਰਮਾਤਮਾ ਵਾਲਮੀਕੀ ਮਹਾਰਾਜ ਨੇ ਜਨ ਕਲਿਆਣ ਲਈ, ਪੂਰੇ ਜਨ ਕਲਿਆਣ ਲਈ ਯੋਗ ਵਸਿਸ਼ਠ ਤੇ ਰਾਮਾਇਣ ਦੀ ਰਚਨਾ ਕੀਤੀ।
ਸਰ, ਇਸ ਜੋ ਵਿਸ਼ਾਲ ਪ੍ਰਚਾਰ ਯਾਤਰਾ ਜੋ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਉਹਨਾਂ ਦੇ ਬਾਰੇ ਵੀ ਤੁਸੀਂ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ, ਪਹਿਲਾਂ ਤਾਂ ਆਪਦੇ ਚੈਨਲ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਹੂੰਗਾ। ਪ੍ਰਚਾਰ ਯਾਤਰਾ ਜਿਹੜੀ ਹਰ ਸਾਲ ਆਦਿ ਧਰਮ ਸਮਾਜ ਅਤੇ ਵਾਲਮੀਕੀ ਸਭਾ ਅੰਬੇਡਕਰ ਨਗਰ ਵੱਲੋਂ ਕੀਤੀ ਜਾਂਦੀ ਹੈ। ਉਸ ਦਾ ਉਦੇਸ਼ ਇਹੀ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਜੋ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਆਪਾਂ ਚਿੱਤਰ ਦੇਖਦੇ ਹਾਂ ਜਾਂ ਉਹਨਾਂ ਦੀ ਮੂਰਤੀ ਜਿਹੜੀ ਦੇਖਦੇ ਹਾਂ, ਤਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਹੱਥ ਦੇ ਵਿੱਚ ਇੱਕ ਕਲਮ ਹੈ। ਉਹ ਕਲਮ ਜਿਹੜੀ ਹੈ, ਪਰਮਾਤਮਾ ਨੇ ਜਿਹੜੀ ਯੋਗ ਵਸ਼ਿਸ਼ਟ ਮਹਾ ਰਮਾਇਣ ਦੀ ਰਚਨਾ ਕੀਤੀ ਹੈ, ਪਰਮਾਤਮਾ ਵਾਲਮੀਕੀ ਦਇਆਵਾਨ ਜੀ ਆਪਣੇ ਸਿੱਸਿਆ ਭਰਦਵਾਜ ਨੂੰ ਮੋਕਸ਼ ਦਾ ਗਿਆਨ ਦਿੰਦੇ ਹੋਏ ਇਹੀ ਕਹਿੰਦੇ ਹਨ ਕਿ ਪੁਰਸ਼ਾਰਥ ਹੀ ਦੈਵ ਹੈ, ਕਿ ਮਿਹਨਤ ਹੀ ਭਗਤੀ ਹੈ। ਅਗਰ ਆਪਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੀਆਂ ਸਿੱਖਿਆਵਾਂ ਦੇ ਉੱਪਰ ਚੱਲਾਂਗੇ, ਤਾਂ ਜਿਹੜੀ ਉਹਨਾਂ ਨੇ ਇਹ ਸ਼ਲੋਕ ਦੇ ਮਾਧਿਅਮ ਤੇ ਕਹੀ ਗਈ ਗੱਲ ਕਿ ਪੁਰਸ਼ਾਰਥ ਹੀ ਦੈਵ ਹੈ, ਮਿਹਨਤ ਹੀ ਭਗਤੀ ਹੈ, ਤਾਂ ਆਪਾਂ ਦੇਖਦੇ ਹਾਂ ਕਿ ਅੱਜ ਪੂਰੇ ਸੰਸਾਰ ਦੇ ਵਿੱਚ ਕਿੰਨਾ ਵੱਡਾ ਵਿਗਿਆਨ ਜਿਹੜਾ ਹੈ, ਉਹ ਬਿਨਾਂ ਪੰਖ ਹੁੰਦੇ ਹੋਏ ਇਨਸਾਨ ਨੂੰ ਕਿੱਦਾਂ ਉਹ ਅਸਮਾਨ ਦੇ ਉੱਪਰ ਜਾਂ ਚੰਦ ਦੇ ਉੱਪਰ ਅੱਜ ਪਹੁੰਚ ਗਿਆ। ਤਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਜਿਹੜਾ ਯੋਗ ਵਸ਼ਿਸ਼ਟ ਹੈ, ਜਿਹਦੇ ਵਿੱਚ ਸਰਵ ਪ੍ਰਥਮ ਮੁਨੀ ਭਰਦਵਾਜ ਜੀ ਨੂੰ ਮੋਕਸ਼ ਦਾ ਗਿਆਨ ਦਿੱਤਾ। ਤਾਂ ਮੈਂ ਇਸ ਤੁਹਾਡੇ ਚੈਨਲ ਦੇ ਰਾਹੀਂ ਇਹੀ ਕਹੂੰਗਾ ਕਿ ਆਪਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਹਰ ਸਾਲ ਮਨਾਉਂਦੇ ਆ, ਤਾਂ ਆਪਾਂ ਇਹ ਸੰਕਲਪ ਕਰੀਏ ਕਿ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੀ ਜਿਹੜੀ ਪਵਿੱਤਰ ਬਾਣੀ ਹੈ, ਉਹ ਕੀ ਉਹਦੇ ਅਰਥ ਹਨ, ਉਹ ਆਪਾਂ ਆਪਣੇ ਜੀਵਨ ਦੇ ਵਿੱਚ ਅਗਰ ਅਪਣਾਵਾਂਗੇ ਤਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਜਿਹੜਾ ਆਸ਼ੀਰਵਾਦ ਹੈ, ਉਹ ਹਰ ਇਨਸਾਨ ਨੂੰ ਪ੍ਰਾਪਤ ਹੋਵੇਗਾ। ਜੈ ਵਾਲਮੀਕੀ।
ਦੇਖ ਸਕਦੇ ਹੋ ਤੁਸੀਂ ਵੀ ਬੜੇ ਡਿਟੇਲ ਦੇ ਨਾਲ ਸਾਡੇ ਪ੍ਰਚਾਰਕ ਸਾਹਿਬ ਨੇ ਬੜੀ ਡਿਟੇਲ ਦੇ ਨਾਲ ਦੱਸਿਆ ਕਿ ਭਗਵਾਨ ਵਾਲਮੀਕੀ ਸ੍ਰਿਸ਼ਟੀਕਰਤਾ ਦੀ ਦਇਆਵਾਨ ਜੀ ਦੇ ਸਾਰੇ ਸ਼ਲੋਕਾਂ ਦੇ ਬਾਰੇ ਵੀ ਪੂਰੀ ਵਿਆਖਿਆ ਕਰ ਦਿੱਤੀ ਹੈ। ਤੇ ਹੁਣ ਮੈਂ ਮੇਰੇ ਵੱਡੇ ਵੀਰ ਵਿਜੇ ਲੰਕੇਸ਼ ਜੀ, ਜ਼ਿਲ੍ਹੇ ਦੇ ਜੋ ਆਦਿ ਧਰਮ ਸਮਾਜ ਦੇ ਪ੍ਰਚਾਰਕ ਨੇ, ਉਹਨਾਂ ਦੇ ਨਾਲ ਵੀ ਮੈਂ ਦੁਬਾਰਾ ਫਿਰ ਤੋਂ ਗੱਲ ਕਰੂੰਗਾ ਕਿ ਸਰ, ਜੋ ਇਹ ਵਿਸ਼ਾਲ ਪ੍ਰਚਾਰ ਯਾਤਰਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਇਹ, ਤੇ ਇਹ ਕਿਹੜੇ ਦਿਨ ਤੇ ਇਹਦਾ ਮੇਨ ਮਕਸਦ ਕੀ ਹੈ ਕਿ ਕਈ ਥਾਵਾਂ ਤਾਂ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਮਗਰ ਤੁਸੀਂ ਇੱਕ ਅਨੋਖੇ ਤਰੀਕੇ ਦੇ ਨਾਲ ਇੱਕ ਵਿਸ਼ਾਲ ਪ੍ਰਚਾਰ ਯਾਤਰਾ ਦਾ ਪ੍ਰਬੰਧ ਕੀਤਾ ਹੋਇਆ ਹੈ, ਤੇ ਕਿਵੇਂ ਕੀਤਾ ਹੈ ਤੇ ਕਦੋਂ ਸ਼ੁਰੂ ਹੋਏਗੀ ਯਾਤਰਾ ਤੇ ਕਿੱਥੇ ਆਣ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਾਹਣ ਵਾਲੇ ਨੇ, ਜੋ ਸੇਵਕ ਨੇ, ਜੋ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹ ਕਿੱਥੇ ਆਣ ਤੇ ਕਿਵੇਂ ਪਹੁੰਚਣ ਤੇ ਇਸ ਯਾਤਰਾ ਦਾ ਕੀ ਮਕਸਦ ਕੀ ਹੈ?
ਜਿਹੜੀ ਵਿਸ਼ਾਲ ਪ੍ਰਚਾਰ ਯਾਤਰਾ ਆਉਣ ਵਾਲੀ 4 ਤਾਰੀਖ 4 ਆਸਥਾ ਨੂੰ ਵਾਲਮੀਕੀ ਅਨੰਤ ਡਾਕਟਰ ਅੰਬੇਦਕਰ ਨਗਰ ਤੋਂ ਸਹੀ ਦੁਪਹਿਰੇ 2 ਵਜੇ ਸਟਾਰਟ ਹੋਏਗੀ। ਇਸ ਦਾ ਮੇਨ ਅਰਥ ਤਾਂ ਇਹੀ ਹੈਗਾ, ਅਸੀਂ ਚਾਹੁੰਦੇ ਹਾਂ ਕਿ ਜੋ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਹੈ, ਜਿਹੜਾ 7 ਤਰੀਕ ਨੂੰ ਮਨਾਇਆ ਜਾਣਾ ਹੈਗਾ, ਉਸ ਦੇ ਸੰਬੰਧ ਦੇ ਵਿੱਚ ਇਹ ਵਿਸ਼ਾਲ ਪ੍ਰਚਾਰ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਹੈਗਾ। ਉਹਦੇ ਵਿੱਚ ਸਾਡਾ ਕੀ ਮਕਸਦ ਕੀ ਹੈ ਕਿ ਜੋ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਦੇ ਹਰ ਬੰਦੇ ਤੱਕ ਜਿਹੜਾ ਸੰਦੇਸ਼ ਪਹੁੰਚਣਾ ਚਾਹੀਦਾ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਹੀ ਪਾਵਨ ਅਖੰਡ ਜੋਤ ਸਥਾਪਿਤ ਕਰੀਏ।
ਆਦਿ ਨਿਤਨੇਮ ਦਾ ਪਾਠ ਕਰੀਏ ਤੇ ਆਪਣੇ ਘਰਾਂ ਦੇ ਉੱਪਰ ਦੀਪਮਾਲਾ ਕਰੀਏ, ਤਾਂ ਜੋ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਆਪਣੀ ਅਪਾਰ ਕਿਰਪਾ ਹਮੇਸ਼ਾ ਸਾਡੇ ਤੱਕ ਬਣਾ ਕੇ ਰੱਖੇ। ਆਪਾਂ ਇਸ ਗੱਲ ਤੇ ਸੀਮਿਤ ਨਾ ਰਹੀਏ ਕਿ ਅਸੀਂ ਪ੍ਰਚਾਰ ਯਾਤਰਾ ਵਿੱਚ ਸ਼ਾਮਿਲ ਹੋਏ ਤੇ ਪ੍ਰਚਾਰ ਯਾਤਰਾ ਤੋਂ ਬਾਅਦ ਅਸੀਂ ਸੱਤ ਪਾਵਨ ਵਾਲਮੀਕੀ ਪ੍ਰਗਟ ਦਿਵਸ ਦੇ ਨਾਲ ਲੰਗਰ ਖਾਧਾ ਤੇ ਘਰੇ ਜਾ ਕੇ ਸੋ ਗਏ। ਇਹ ਸਾਡਾ ਮਕਸਦ ਨਹੀਂ। ਸਾਡਾ ਮਕਸਦ ਹੈ ਜੋ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੀ ਪ੍ਰਤੀ ਲੋਕਾਂ ਦੀ ਆਸਥਾ, ਉਹ ਆਸਥਾ ਦੇ ਵਿੱਚ ਜਿਹੜਾ ਵਾਧਾ ਹੋਣਾ ਚਾਹੀਦਾ ਹੈਗਾ। ਲੋਕਾਂ ਨੂੰ ਪਰਮਾਤਮਾ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਬਾਰੇ ਗਿਆਨ ਹੋਣਾ ਚਾਹੀਦਾ ਹੈਗਾ। ਪਰਮਾਤਮਾ ਦੇ ਹੱਥ ਵਿੱਚ ਜੋ ਕਲਮ ਹੈ, ਉਹ ਤਾਂ ਹੀ ਆਪਣੇ ਜੀਵਨ ਦੇ ਵਿੱਚ ਕਲਮ ਆਵੇਗੀ ਜੇ ਆਪਾਂ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਨੂੰ ਅਸਲੀ ਰੂਪ 'ਚ ਮੰਨਾਂਗੇ, ਕਿਉਂਕਿ ਸਾਡਾ ਜਿਹੜਾ ਜਨਮ ਹੈ ਵਾਲਮੀਕੀ ਕੌਮ ਦੇ ਵਿੱਚ ਜਨਮ ਹੋਇਆ। ਔਰ ਹਰੇਕ ਬੰਦੇ ਦਾ ਇਹ ਬਣਦਾ ਕਿ ਜਿਹੜਾ ਬੰਦਾ ਜਿਹੜੇ ਵੀ ਧਰਮ ਦੇ ਵਿੱਚ ਪੈਦਾ ਹੋਇਆ, ਭਾਵੇਂ ਕਿਸੇ ਵੀ ਧਰਮ 'ਚ ਪੈਦਾ ਹੋਇਆ ਨਾ, ਉਹ ਉਸੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਕੇ ਆਪਣੇ ਕੌਮ ਲਈ, ਆਪਣੇ ਕੌਮ ਦੇ ਬੱਚਿਆਂ ਲਈ, ਆਪਣੇ ਕੌਮ ਦੇ ਲੋਕਾਂ ਲਈ ਕੰਮ ਕਰੇ ਤੇ ਆਪਣੇ ਸਮਾਜ ਦੇ ਤਰੱਕੀ ਦੇ ਵਿੱਚ ਆਪਣਾ ਜਿਹੜਾ ਜੀਵਨ ਦਾ ਯੋਗਦਾਨ ਉਹ ਵਡਮੁੱਲਾ ਪਾਵੇ।
ਤੇ ਜਿਵੇਂ ਕਿ ਦੇਖਿਆ ਗਿਆ ਹੈ, ਭਗਵਾਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥ ਦੇ ਵਿੱਚ ਤਾਂ ਕਲਮ ਹੈ, ਮਗਰ ਇਸ ਨੇ ਉਹ ਸਫਾਈ ਦਾ ਹੀ ਕੰਮ ਕਰਦੇ ਨੇ, ਮਗਰ ਫਿਰ ਵੀ ਤਰੱਕੀ ਦੇ ਵੱਲ ਨੂੰ ਬਹੁਤ ਘੱਟ ਦੇਖਣ ਨੂੰ ਮਿਲੇ ਨੇ, ਸਫਾਈ ਦੇ ਕੰਮ ਨੂੰ ਜ਼ਿਆਦਾ। ਮਗਰ ਇਸ ਕੌਮ ਦਾ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਐਡਾ ਬੜਾ ਗ੍ਰੰਥ, ਮਹਾ ਗ੍ਰੰਥ ਲਿਖਤਾ ਰਾਮਾਇਣ, ਜਿਹਨੂੰ ਲੋਕ ਦੇਸ਼ ਵਿਦੇਸ਼ਾਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ, ਪਰ ਮੈਂ ਕੌਮ ਦੇ ਵਿੱਚ ਕਿਤੇ ਨਾ ਕਿਤੇ ਘਾਟ ਦੇਖਣ ਨੂੰ ਮਿਲੀ ਹੈ ਕਿ ਇਹ ਸਫਾਈ ਦੇ ਕੰਮ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਕਲਮ ਨੂੰ ਬਹੁਤ ਜ਼ਿਆਦਾ ਤਵੱਜੂ, ਇੰਨੀ ਤਵੱਜੂ ਦੇ ਨਹੀਂ ਰਹੇ। ਸਮਾਜ ਦੇ ਕੀ ਮਤਲਬ ਕਿ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਕਮੀ, ਇਹ ਕਿੱਥੇ ਘਾਟ ਰਹਿ ਗਈ ਕਿ ਇਹ ਝਾੜੂ ਵੱਲ ਨੂੰ ਜ਼ਿਆਦਾ ਜਾਂਦੇ ਨੇ ਤੇ ਕਲਮ ਵੱਲ ਨੂੰ ਘੱਟ? ਇਹ ਜਿਹੇ ਕੀ ਪ੍ਰਚਾਰ ਦੇ ਵਿੱਚ ਕੀ ਕਮੀ ਹੈ?
ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਉਹ ਕੋਈ ਸਮਾਂ ਸੀਗਾ, ਜੇ ਆਪਾਂ ਕਹੀਏ ਵੀ ਸਾਡਾ ਸਮਾਜ ਹੈ ਜਿਹੜਾ ਝਾੜੂ ਵੱਲ ਜਾ ਰਿਹਾ, ਉਹ ਕੋਈ ਸਮਾਂ ਸੀਗਾ, ਉਹ ਵੀ ਕਾਰਨ ਸੀਗਾ, ਕਿਉਂਕਿ ਕੁਝ ਬੜਾ ਲੰਮਾ ਸਮਾਂ ਜਿਹੜਾ ਕੌਮ ਨੂੰ ਦਬਾ ਕੇ ਰੱਖਿਆ ਗਿਆ, ਗੁਲਾਮ ਰੱਖਿਆ ਗਿਆ ਜੇ, ਕਿਉਂਕਿ ਉਸ ਟਾਈਮ ਸਾਡੇ ਕੋਲ ਨਾ ਤਾਂ ਕੋਈ ਪੜ੍ਹਨ ਦਾ ਅਧਿਕਾਰ ਸੀਗਾ ਕੋਈ, ਨਾ ਹੀ ਕੋਈ ਚੰਗੀ ਗੱਲ ਕਰਨ ਦਾ ਅਧਿਕਾਰ ਸੀਗਾ, ਔਰ ਨਾ ਹੀ ਚੰਗੀ ਗੱਲ ਸੁਣਨ ਦਾ ਅਧਿਕਾਰ ਸੀਗਾ, ਔਰ ਨਾ ਹੀ ਸਾਨੂੰ ਕੋਈ ਮੰਦਿਰਾਂ ਵਿੱਚ ਜਾਣ ਦਾ ਅਧਿਕਾਰ ਨਹੀਂ ਸੀਗਾ। ਉਸ ਟਾਈਮ ਅਸੀਂ ਗੁਲਾਮ ਸੀਗੇ। ਪਰ ਉਸ ਤੋਂ ਕੁਝ ਸਮੇਂ ਬਾਅਦ ਜਦੋਂ ਬਾਬਾ ਸਾਹਿਬ ਅੰਬੇਦਕਰ ਆਏ, ਉਹਨਾਂ ਨੇ ਬੜਾ ਸੰਘਰਸ਼ ਕੀਤਾ, ਆਪਣਾ ਸਾਰਾ ਜੀਵਨ ਹੈ ਦਲਿਤ ਸਮਾਜ ਦੇ ਉਥਾਨ ਲਈ ਲਗਾਇਆ, ਹੈ ਨਾ। ਤੇ ਉਸ ਤੋਂ ਬਾਅਦ ਜਦੋਂ ਅਧਿਕਾਰ ਮਿਲ ਗਿਆ, ਅਧਿਕਾਰ ਮਿਲਣ ਤੋਂ ਬਾਅਦ ਹੈ ਜਿਹੜਾ ਸਾਡਾ ਸਮਾਜ ਹੈ ਉਹ ਡਿਵੈਲਪ ਹੋ ਚੁੱਕਾ ਹੈ। ਇਹ ਕੋਈ ਇੱਕ ਵੈਸੀ ਆਪਣੀ ਮਾਨਸਿਕ ਤੌਰ ਤੇ ਧਾਰਨਾ ਬਣੀ ਹੋਈ ਹੈ ਵੀ ਇਹ ਲੋਕ ਸਿਰਫ ਝਾੜੂ ਦਾ ਕੰਮ ਕਰਦੇ ਨੇਗੇ। ਪੂਰੇ ਆਪਣੇ ਨਗਰ ਕੌਂਸਲ ਸੰਗਰੂਰ ਹੈ, ਤੁਸੀਂ ਉੱਥੇ ਜਾਓਗੇ, ਉੱਥੇ ਸਿਰਫ 117, 217 ਬੰਦੇ ਸਫਾਈ ਸੇਵਕ ਨੇ, ਪਰ ਜਿਹੜੀ ਵਾਲਮੀਕੀ ਸਮਾਜ ਦੀ ਆਬਾਦੀ ਹੈਗੀ ਉਹ 10,000 ਦੇ ਕਰੀਬ ਆਬਾਦੀ ਹੈ ਸੰਗਰੂਰ ਸ਼ਹਿਰ ਦੀ। ਆ 10,000 ਤੋਂ ਤੁਸੀਂ ਲਾ ਲਓ ਕਿੰਨੇ ਪਰਸੈਂਟ ਲੋਕ ਸਫਾਈ ਦਾ ਕੰਮ ਕਰ ਰਹੇ ਨੇ? ਕੁਛ ਵੀ ਨਹੀਂ ਨਾ। ਤੁਸੀਂ ਅੰਬੇਦਕਰ ਨਗਰ 'ਚ ਜਾਓ, ਤੁਸੀਂ ਜਾ ਕੇ ਦੇਖੋ, ਇਹਦੇ ਵਿੱਚ ਤੁਹਾਨੂੰ ਹਰੇਕ ਫੀਲਡ ਦਾ ਬੰਦਾ ਮਿਲੇਗਾ, ਹਰੇਕ ਅਦਾਰੇ 'ਚ, ਚਾਹੇ ਉਹ ਕਲੈਰੀਕਲ 'ਚ ਹੈ, ਚਾਹੇ ਉਹ ਇੰਸਪੈਕਟਰਸ ਨੇਗੇ, ਚਾਹੇ ਉਹ ਜੱਜ ਨੇਗੇ, ਚਾਹੇ ਡਾਕਟਰਸ ਨੇਗੇ, ਚਾਹੇ ਇੱਕ ਰਾਜਨੀਤਿਕ ਲੀਡਰ ਹੈ, ਹਰੇਕ ਕੁਆਲਿਟੀ ਦਾ ਬੰਦਾ ਤੁਹਾਨੂੰ ਅੰਬੇਦਕਰ ਨਗਰ ਵਿੱਚ ਮਿਲੇਗਾ। ਔਰ ਲੋਕ ਜਿਹੜੇ ਵਾਕਈ ਸਮਝਦੇ ਨੇ ਇਹਨੂੰ, ਇੱਕ ਜਿਹੜੀ ਅੰਬੇਦਕਰ ਨਗਰ ਹੈ ਨਾ ਸਾਡਾ, ਇਹਨੂੰ ਇੱਕ ਯੂਨੀਵਰਸਿਟੀ ਮੰਨਦੇ ਨੇਗੇ ਕਿ ਇੱਕ ਯੂਨੀਵਰਸਿਟੀ ਹੈ। ਇਸ ਦੇ ਵਿੱਚ ਤੁਸੀਂ ਆਓਗੇ, ਤੁਹਾਨੂੰ ਹਰੇਕ ਤਰ੍ਹਾਂ ਦਾ ਬੰਦਾ, ਹਰੇਕ ਤਰ੍ਹਾਂ ਦਾ ਗਿਆਨ, ਹਰੇਕ ਚੀਜ਼ ਦੀ ਤੁਹਾਨੂੰ ਮਿਲੇਗੀ। ਉਹ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਪਾਵਨ ਵਾਲਮੀਕੀ ਮੰਦਿਰ ਡਾਕਟਰ ਅੰਬੇਦਕਰ ਨਗਰ 'ਚ ਹੈ ਨਾ, ਔਰ ਇਹ ਸਭ ਤੋਂ ਪ੍ਰਾਚੀਨ ਮੰਦਿਰ ਹੈ ਆਪਣੇ ਸ਼ਹਿਰ ਦਾ, ਠੀਕ ਹੈ। ਔਰ ਇਸ ਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਜਦੋਂ ਤੋਂ ਮੰਦਿਰ ਸਥਾਪਿਤ ਹੋਇਆ, ਜਦੋਂ ਤੋਂ ਸਾਡੇ ਬਜ਼ੁਰਗਾਂ ਨੇ ਇਹਨੂੰ ਸਥਾਪਿਤ ਕਰਿਆ, ਉਸ ਤੋਂ ਬਾਅਦ ਲਗਾਤਾਰ ਅੱਜ ਤੱਕ ਕੋਈ ਵੀ ਇਹੋ ਜਿਹਾ ਦਿਨ ਨਹੀਂ ਹੈ ਕਿ ਜਿਹਦੇ ਵਿੱਚ ਜਦੋਂ ਕਿ ਇਹਦੇ ਵਿੱਚ ਮੰਦਿਰ ਦੇ ਵਿੱਚ ਆਪਣਾ ਪੂਜਾ ਪਾਠ ਆਦਿ ਨਿਤ ਨੇਮ ਦਾ ਪਾਠ ਨਾ ਹੋਵੇ। ਹਰ ਰੋਜ਼ ਸਵੇਰੇ ਪਾਠ ਹੋਣਾ ਗਾ, ਸ਼ਾਮ ਨੂੰ ਵੀ ਪਾਠ ਹੋਣਾ। ਔਰ ਇਸ ਦੀ ਮਰਿਆਦਾ ਹਮੇਸ਼ਾ ਬਣਾ ਕੇ ਰੱਖੀ ਗਈ ਹੈ। ਔਰ ਇਹੀ ਕਾਰਨ ਹੈ ਕਿ ਜਿਹੜਾ ਵੀ ਬੰਦਾ ਇਸ ਦਰਬਾਰ ਦੇ ਵਿੱਚ ਆਉਂਦਾ ਹੈਗਾ, ਉਸਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈਗੀ।
ਤਾਂ ਦੇਖ ਸਕਦੇ ਹੋ ਕਿ ਸਾਡੇ ਵੀਰ ਜੀ ਨੇ ਬੜੇ ਤਰੀਕੇ ਦੇ ਨਾਲ, ਬੜੇ ਵਿਸਤਾਰ ਦੇ ਨਾਲ ਸਾਰੀ ਗੱਲ ਦੱਸੀ ਹੈ ਕਿ ਇਸ ਅੰਬੇਡਕਰ ਨਗਰ ਦੀ ਇੱਕ ਬਹੁਤ ਵੱਡੀ ਖਾਸ ਗੱਲ ਹੈ ਔਰ ਖਾਸ ਕਰਕੇ ਸੰਗਰੂਰ ਸ਼ਹਿਰ ਦੀ ਆਬਾਦੀ ਦੇ ਬਾਰੇ ਵੀ ਦੱਸਿਆ ਕਿ 10,000 ਤੋਂ ਪਲੱਸ ਵਾਲਮੀਕੀ ਸਮਾਜ ਦੀ ਆਬਾਦੀ ਹੈ ਸੰਗਰੂਰ ਸ਼ਹਿਰ ਦੀ ਇਕੱਲੇ ਦੀ। ਔਰ ਇਸ ਦੇ ਵਿੱਚ ਮਾਤਰ ਜੋ ਨਗਰ ਕੌਂਸਲ ਦੇ ਵਿੱਚ ਸਫਾਈ ਸੇਵਕ ਨੇ, ਉਹ ਮਾਤਰ 200 ਤੋਂ ਵੀ ਘੱਟ ਗਿਣਤੀ ਦੇ ਵਿੱਚ ਤਕਰੀਬਨ ਸਫਾਈ ਸੇਵਕ ਨੇ। ਤੇ ਇਸ ਨਗਰ ਦੇ ਵਿੱਚ ਤੁਸੀਂ ਇੱਕ ਸੇਵਾਦਾਰ ਤੋਂ ਲੈ ਕੇ ਜੱਜ ਤੱਕ ਇਸ ਸਥਾਪਿਤ ਨੇ। ਔਰ ਉਹ ਸਿਰਫ ਔਰ ਸਿਰਫ ਇਸ, ਜਿਵੇਂ ਕਿ ਵੀਰ ਜੀ ਨੇ ਦੱਸਿਆ ਕਿ ਇੱਕ ਯੂਨੀਵਰਸਿਟੀ ਕਿਹਾ ਜਾਂਦਾ ਹੈ, ਅੰਬੇਡਕਰ ਨਗਰ ਯੂਨੀਵਰਸਿਟੀ ਦਾ ਵੀ ਨਾਮ ਇਹਨਾਂ ਨੇ ਦਿੱਤਾ ਹੋਇਆ ਪ੍ਰਚਾਰ ਪ੍ਰਸਾਰ ਦੇ ਲਈ ਕਿ ਇਸ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਜੋ ਪ੍ਰਾਚੀਨ ਮੰਦਿਰ ਹੈ ਉਰੇ ਜੋ ਸਥਾਪਿਤ ਹੈ, ਅਖੰਡ ਜੋਤ ਇਸ ਦੇ ਵਿੱਚ ਹਰ ਸੁਬਹ ਅਖੰਡ ਜੋਤ ਦੇ ਦਰਸ਼ਨ ਕਰਨ ਦੇ ਲਈ ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਹੀ ਇਹ ਇਸ ਨਗਰ ਦੇ ਵਿੱਚੋਂ ਆਫੀਸਰ ਬਣਨੇ ਨੇ, ਚਾਹੇ ਇੰਸਪੈਕਟਰ ਹੋਵੇ, ਚਾਹੇ ਜੱਜ ਹੋਵੇ, ਚਾਹੇ ਡਾਕਟਰ ਹੋਣ, ਕਹਿੰਦੇ ਇਸ ਨਗਰ ਦੇ ਵਿੱਚ ਸਾਰੇ ਹੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਬਣੇ ਹੋਏ ਨੇ। ਤੇ ਮੈਂ ਹੋਰ ਵੀ ਇਸ ਪ੍ਰਾਚੀਨ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗਾ ਕਿ ਇਸ ਜੋ ਅੰਬੇਡਕਰ ਨਗਰ ਦੀ ਖਾਸ ਗੱਲ ਹੈ, ਇਸ ਮੰਦਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਗੱਲਬਾਤ ਕੀਤੀ ਤਾਂ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਵੀ ਉਰੇ ਹੈ ਵਿਰਾਜਮਾਨ ਔਰ ਉਹਨਾਂ ਦੇ ਨਾਲ ਮਾਤਾ ਜੀ ਰਮਾਬਾਈ ਜੀ ਵੀ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ ਵੀ ਉਰੇ ਸਥਾਪਿਤ ਨੇ ਤੇ ਸੰਤ ਗੁਰੂ ਕਬੀਰ ਦਾਸ ਜੀ ਵੀ ਸਥਾਪਿਤ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਬੜੇ ਸੰਘਰਸ਼ ਦੇ ਨਾਲ ਬੇਟੀਆਂ ਨੂੰ ਅਧਿਕਾਰ ਦਿੱਤਾ ਸੀ ਪੜ੍ਹਨ ਲਿਖਣ ਦਾ, ਸਾਵਿਤਰੀ ਬਾਈ ਫੂਲੇ ਜੀ ਔਰ ਮਹਾਤਮਾ ਜੋਤੀਬਾ ਫੂਲੇ ਜੀ, ਉਹ ਵੀ ਉਰੇ ਸਥਾਪਿਤ ਹੈ। ਯਾਨੀ ਕਿ ਦੇਖਣ ਨੂੰ ਬੜਾ ਇੱਕ ਬਹੁਤ ਦਿਲ ਨੂੰ ਭਾਵੁਕ ਕਰਨ ਵਾਲੀ ਤਸਵੀਰਾਂ ਨੇ ਇਸ ਮੰਦਿਰ ਦੀਆਂ, ਖਾਸ ਕਰਕੇ ਕਿ ਬੜੀ ਪਿਆਰ, ਸਤਿਕਾਰ ਔਰ ਭਾਈਚਾਰਕ ਸਾਂਝ ਦੇ ਨਾਲ ਇਸ ਮੰਦਿਰ ਦੇ ਵਿੱਚ ਸ਼ਰਧਾ ਦੇ ਨਾਲ ਉਰੇ ਆ ਕੇ ਨਤਮਸਤਕ ਹੋਏ ਹੁੰਦੇ ਨੇ ਸ਼ਰਧਾਲੂ ਤੇ ਸਾਰੀ ਹਰ ਤਰ੍ਹਾਂ ਦੀ ਸੁਵਿਧਾਵਾਂ ਦੇ ਨਾਲ ਇਹ ਮੰਦਿਰ ਬੜਾ ਭਵਯ ਦ੍ਰਿਸ਼ ਦਿਖਾਉਂਦਾ ਹੈ। ਤੇ ਮੈਂ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਇਸ ਮੰਦਿਰ ਦੇ ਵਿੱਚ, ਦਰਬਾਰ ਦੇ ਵਿੱਚ ਖੜ੍ਹ ਕੇ ਕਿ 4 ਤਰੀਕ ਵਾਲੇ ਦਿਨ 2 ਵਜੇ ਅੰਬੇਡਕਰ ਨਗਰ ਸ੍ਰਿਸ਼ਟੀਕਰਤਾ ਵਾਲਮੀਕੀ ਅਨੰਤ ਮੰਦਿਰ ਦੇ ਵਿੱਚ ਪਹੁੰਚ ਕੇ ਇਸ ਵਿਸ਼ਾਲ ਪ੍ਰਚਾਰ ਯਾਤਰਾ ਦੇ ਵਿੱਚ ਸ਼ਮੂਲੀਅਤ ਕਰੋ ਅਤੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦਰਸ਼ਕਾਂ ਦਾ। ਤੁਸੀਂ ਦੇਖ ਰਹੇ ਹੋ LokBani, ਆਵਾਜ਼ ਆਪਕੀ। Thank you.